உம் uh -huh. ਆ ਗਏ ਨਿਕਲਦੇ ਸਾਰੇ ਪਿੰਡ ਵਾਲੇ ਲੋਕਾਂ ਨਾਲ ਮਿਲ ਕੇ ਹਾਏ ਮਿਲੋਣਾ ਲੱਗੇ ਮੱਥੇ ਦਾ ਰੋਟੇ ਤਕਣਾ ਪਰਸਾਂ ਮਿਲਣਾ ਪੈਣਾਗਾ ਹਾਂ ਜੀ ਸੋਹਾਰੇ ਸਰਪੰਚ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਮੈਨੂੰ ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਦਾ ਨਾਮ ਦੱਸੋ ਸਰਪੰਚ ਸ਼ਿਵਰਾਜ ਸਿੰਘ ਅਗਵਾਦ ਲੋਕ ਕੋ ਖੜੇ ਸਰਪੰਚ ਸਾਹਿਬ ਅੱਜ ਜਿਹੜੀ ਸਰਕਾਰ ਵੱਲੋਂ ਇੱਕ ਮਚਲਾਈ ਗਈ ਆ ਠੀਕ ਹੈ ਉਸ ਦੇ ਵਿੱਚ ਤੁਹਾਡੇ ਪਿੰਡ ਦੇ ਅੱਜ ਲਿਸਟ ਵਿੱਚ ਨਾਮ ਸੀਗਾ ਤੁਹਾਡੇ ਪਿੰਡ ਪਹੁੰਚੇ ਆ ਜਿਨ੍ਹਾਂ ਨੇ ਆਉਣਾ ਸੀ ਪਰ ਉਹ ਤੇ ਨਹੀਂ ਆਏ ਉਹਨਾਂ ਦੇ ਸਹਿਯੋਗੀ ਐ ਨਾ ਕੋਈ ਡਿਪਾਰਟਮੈਂਟ ਦਾ ਬੰਦਾ ਸੀ ਨਾਲ ਨਾ ਕਿਸੇ ਹੋਰ ਦਾ ਬੰਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਵਿੱਚ ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੇਰੇ ਪਿੰਡ ਵਿੱਚ ਕੋਈ ਨਿਸ਼ਾਨੀ ਹੈ ਇਹ ਮੈਂ ਧਾਰਨ ਗੱਲ ਕਹਿਣਾ ਸਾਡੀਆਂ ਅੱਗੇ ਮੀਟਿੰਗ ਹੋ ਚੁੱਕੀਆਂ ਨੇ ਸਾਡੇ ਪਿੰਡ ਦੇ ਐਸਵੀ ਸਾਹਿਬ ਵੀ ਆਏ ਨੇ ਡਕਤੀ ਸਾਹਿਬ ਵੀ ਆਏ ਨੇ ਸਾਰੀ ਹੜੇ ਪੁਲਿਸ ਫੋਰਸ ਵੀ ਗਈ ਰਹਿ ਚੁੱਕੀ ਹੈ ਮੀਟਿੰਗ ਕਰਨ ਵਾਸਤੇ ਪਰ ਸਾਡਾ ਇੱਕੋ ਇੱਕ ਪਿੰਡਾ ਜੀ ਧੰਦਰ ਬਾਬਾ ਅਨੰਦ ਸਿੰਘ ਦੀ ਨਗਰ ਜੀ ਵਸਿਆ ਅਗਵਾਰ ਲੁਕੋ ਖੁਰਤ ਜਿਸ ਪਿੰਡ ਵਿੱਚ ਕੋਈ ਨਸ਼ਾ ਹੈ ਹੀ ਨਹੀਂ ਜਿੱਤੇ ਦਾ ਇੱਕ ਵੀ ਨਸ਼ਾ ਡਕਤੀ ਨਹੀਂ ਨਾ ਸਾਡੇ ਪਿੰਡ 'ਚ ਕੋਈ ਹੈਗਾ ਕੋਈ ਨਸ਼ਾ ਵੇਚਦਾ ਨਾ ਪੀਂਦਾ ਨਾ ਦੇਖਿਆ ਸਾਡੇ ਪਿੰਡ ਨੇ ਅਲਕਾ ਜੀ ਗਰਾਉਂ ਦਾ ਪਹਿਲਾ ਪਿੰਡ ਤੁਹਾਡੇ ਜਵਾਨੀ ਸੁਣ ਰਹੇ ਆ ਕਿ ਵੀ ਜਿਹੜਾ ਨਸ਼ਾ ਮੁਕਤ ਹੈ ਤੇ ਨਾ ਬਿਕਦਾ ਨਾ ਨਸ਼ਾ ਹੁੰਦਾ ਦੇਖਿਆ ਵੀ ਦੇਖਿਆ ਨਹੀਂ ਕੋਈ ਕੰਦਾ ਦੇਖਿਆ ਨਹੀਂ ਗਏ ਨੇ ਉਸਾ ਹੈ ਤੇ ਇਸ ਦੇ ਵਿੱਚ ਨਾਲ ਇੱਕ ਮਹਿਮ ਦੇ ਵਿੱਚ ਸੀਐਮ ਸਾਹਿਬ ਨੇ ਕੁਝ ਬਿਆਨ ਕੀਤੇ ਸੀਗੇ ਇਹ ਪਿੰਡ ਦੇ ਸਰਪੰਚਾਂ ਨੂੰ ਜਿਸ ਪਿੰਡ ਦੇ ਵਿੱਚ ਕੋ ਨਸ਼ਾ ਨਹੀਂ ਹੈਗਾ ਉਸ ਪਿੰਡ ਦੇ ਸਰਪੰਚ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਊਗਾ ਨਾਰੋਸ ਪਿੰਡ ਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟਾਂ ਜਿਹੜੀਆਂ ਹੈਗੀਆਂ ਵਾਧ ਦਿੱਤੀਆਂ ਜਾਣਗੀਆਂ ਕੁਝ ਪਲੇ ਗਰਾਊਂਡਾਂ ਵੀ ਦਿੱਤੀਆਂ ਜਾਣਗੀਆਂ ਦੇਖੋ ਜੀ ਅੱਜ ਮਸਟੇਜ ਤੋਂ ਹੀ ਅਨਾਉਂਸ ਕੀਤਾ ਸੀਗਾ ਹੌਨ ਪਿੰਡਾਂ ਅੱਜ ਖੇਡ ਗਰਾਉਂਡ ਬਣਨ ਜਾ ਰਹੇ ਨੇ ਮਸਟੇਜ ਤੋਂ ਬੋਲਿਆ ਸੀ ਅੱਜ ਵੀ ਸਾਰੇ ਪਿੰਡ ਦੇ ਸਾਹਮਣੇ ਸਾਰੇ ਸਾਡੇ ਲੀਡਰ ਸਿਵਾਰ ਬੈਠੇ ਸੀਗੇ ਮੈਂ ਕਿਹਾ ਵੀ ਖੇਡਾਂ ਗਰਾਉਂਡਾਂ ਉੱਥੇ ਬਣਾਓ ਜਿੱਥੇ ਬੱਚੇ ਖੇਡਣ ਜੋਗ ਹੋਣ ਜਿਹੜੇ ਪਿੰਡਾਂ 'ਚ ਨਸ਼ਾ ਹੈ ਉਹ ਬੱਚੇ ਖੜੇ ਜੋਤ ਹਨਗੇ ਅਸੀਂ ਉਹਨਾਂ ਨੂੰ ਗਰਾਊਂਡ ਬਣਾ ਕੇ ਦੋਨੇ ਆ ਗਰਾਊਂਡ ਆ ਉਸ ਪਿੰਡ 'ਚ ਬਣਾਓ ਜਿੱਥੇ ਕੋਈ ਨਸ਼ਾ ਨਹੀਂ ਹੈ ਜਿੱਥੇ ਬੱਚੇ ਖੇਡਣ ਦੇ ਯੋਗ ਹਨ ਦੂਜੀ ਵਾਲਾ ਜੀ ਜਿਸ ਪਿੰਡ 'ਚ ਗਰਾਊਂਡ ਬਣੂਗੀ ਬੱਚੇ ਖੇਡਣਗੇ ਉਹਨਾਂ ਨੂੰ ਵੇਖ ਕੇ ਨਾਲ ਦਾ ਪਿੰਡ ਦੇ ਬੱਚੇ ਵੀ ਅਸ਼ਾ ਹੋਣਗੇ ਨਸ਼ੇ ਬਤ ਦ ਰਹਿਤ ਹੋਣਗੇ ਕਿਉਂਕਿ ਨਸ਼ਾ ਕੋਈ ਸਰਕਾਰ ਨਹੀਂ ਹਟਾ ਸਕਦੀ ਬੇ ਮਛੋੜਾ ਸਾਦਾ ਮਾ ਪਿਓ ਜਦੋਂ ਬਾਹਰੋਂ ਬੱਚਾ ਕੁਝ ਖਾ ਪੀ ਕੇ ਹੁੰਦਾ ਨਾ ਕਰੇ ਜਾਂ ਮਾਂ ਤੇ ਪੁਰ ਪਤੀ ਜੇ ਘਰੇ ਬੰਦਰ ਹੁੱਕੇ ਨੂੰ ਪਤਾ ਨਹੀਂ ਹੁੰਦਾ ਅਸੀਂ ਇਹ ਬੱਚਾ ਨੂੰ ਅਸੀਂ ਆਪ ਰੋਕ ਸਕਦੇ ਆ ਸਾਡੇ ਸਿਹਾਰਾ ਨਾਲ ਸਾਡੇ ਬੋਲਣ ਨਾਲ ਸਾਡੇ ਕੋਸ਼ਿਸ਼ ਕਰਨਾ ਇਹ ਨਸ਼ੇ ਨਹੀਂ ਰੁਕਣੇ ਨਸ਼ੇ ਅਸੀਂ ਆਪ ਰੁਕ ਸਕਦੇ ਆ ਪੰਚਾਇਤਾਂ ਨੂੰ ਪਹਿਲ ਧਾਰਤੇ ਦਿੱਤੀ ਜਾਂ ਬਗਰਾਡ ਵੱਡੀ ਰੱਖੇ ਕਿ ਭਾਈ ਤੁਸੀਂ ਆਪ ਦੇ ਪਿੰੜ ਨਸ਼ਾ ਮੁਕਤ ਕਰੋ ਤੋਂ ਮਸੀਂ ਇਹ ਗਾੜ ਤੇ ਆਵਾਂਗੇ ਕਿਉਂਕਿ ਪੰਚਾਇਤਾਂ ਚ ਸਹਾ ਹੋ ਉਹ ਪਿੰਡ ਦਾ ਬੰਦਾ ਜਿਹਾ ਸਹਾ ਹੋਊਗਾ ਤੇ ਸਾਡੇ ਪਿੰਡ ਨੂੰ ਵੱਡੀ ਗਾਰਡ ਮਿਲਣੀ ਆ ਸਾਡੇ ਪਿੰਡ ਦਾ ਵਿਕਾਸ ਹੋਣਾ ਮੈਂ ਸਮਝਦਾ ਮੇਰੀ ਵੈਸੇ ਮੇਰੀ ਸੋਚ ਆ ਧਾਰਨਾ ਹੈ ਕਿ ਉਹ ਇਹ ਜੇ ਲਾਗੂ ਹੋਏ ਤਕਰੀਬਨ ਘੱਟੋ ਘਾਟ 50 ਲੱਖ ਰੁਪਏ ਇੱਕ ਪਿੰਡ ਦਾ ਜਾਵੇ ਜਿਹਦੇ ਵਿੱਚ ਪਿੰਡ ਦੇ ਲੋਕ ਸਾਂਝ ਦੇ ਸਾਡੇ ਪਿੰਡ ਨੂੰ ਵਿਕਾਸ ਹੋਊਗਾ ਹੜਪਣ ਦਾ ਸਾਡੇ ਪਿੰਡ ਦੇ ਖੇਡ ਪਾਰਕ ਬਣਨਗੇ ਤੇ ਸ਼ਹਿਰ ਉਹ ਪੰਚਾਇਤ ਵੀ ਪੂਰਾ ਸਟੈਂਡ ਲਊਗੀ ਗੱਲ 'ਚ ਤੇ ਅਸੀਂ ਆਪ ਦੇ ਬੱਚੇ ਨੂੰ ਕੱਲੇ ਕੱਲੇ ਪਰਿਵਾਰ ਘਰ ਘਰ ਜਾ ਕੇ ਸੁਝਾਈਏ ਜੇ ਬੱਚਾ ਕਰਦਾ ਉਹ ਅਸੀਂ ਦਾਖਲ ਕਰਾਈਏ ਉਹਦਾ ਟ੍ਰੀਟਮੈਂਟ ਕਰਾਈਏ ਤਾਂ ਕਿ ਪੰਜਾਬ ਦੀ ਛੋਨੀ ਪਾ ਸਕੂ ਮੇਰਾ ਸੁਝਾਅ ਤਾਂ ਇਹ ਹੈ ਜੀ ਸਾਹਿਬ ਦੇਖਣ ਜੋ ਇੱਕ ਗੱਲ ਹੋਰ ਸਾਹਮਣੇ ਆਈ ਹੈ ਅੱਜ ਦੀ ਕਾਨੂੰਨੀ ਲੱਗਦਾ ਕਿ ਤੁਹਾਡੇ ਪਿੰਡਾ ਇੱਕ ਵਿਦਕ ਰਾਜਾ ਹੋ ਗਿਆ ਜੀ ਮਤਲਬ ਆਈ ਕੋ ਡਿਪਾਰਟਮੈਂਟ ਦਾ ਬੰਦਾ ਕੋਈ ਨਾਣ ਨਹੀਂ ਸੀ ਕੀ ਕੰਮ ਸੀ ਇਦਰਾ ਵੈਸੇ ਦੱਸਿਆ ਸੀ ਮੈਂ ਪ੍ਰੋਫੈਸਰ ਸਾਹਿਬ ਨੇ ਕਿਹਾ ਪਿੱਛੇ ਮੈਡਮ ਡੇਡਰ ਗੇਟ ਸੀਗੇ ਹੋਰ ਪਿੰਡਾ ਜੇ ਕੋਈ ਸਪੈਸ਼ਲ ਸੀਗੇ ਉਹ ਕਰਮ ਦੀ ਗੱਲ ਨਹੀਂ ਜਿਆਦਾ ਚਲੋ ਮੈਂ ਤੁਹਾਡੇ ਕੋਲ ਦੇ ਬੰਦਾ ਆ ਜਨਾ ਬਾਕੀ ਅਪਾਰਟਮੈਂਟ ਕੋਈ ਨਹੀਂ ਸੀਗਾ ਪ੍ਰੋਫੈਸਰ ਸਾਹਿਬ ਕੱਲੀ ਆਏ ਸੀ ਜਾ ਕੋ ਬਾ ਪਰਸੈਂਟੇਜ ਭਾਗ ਦੇ ਆਦੇ ਆਏ ਸੀਗੇ ਹੋਰ ਕੋਈ ਨਹੀਂ ਆਇਆ ਤੇ ਹੈਲਥ ਡਿਪਾਰਟਮੈਂਟ ਦੇ ਡਿਊਟੀ ਸੀਗੇ ਨਾ ਜੀ ਉਹਨਾਂ ਦੇ ਤੇ ਆਉਣਾ ਹੀ ਆਉਣਾ ਸੀ ਹੁਣ ਇਹ ਤਾਂ ਮੈਕਸ਼ੀਮਲੀ ਸਦਾ ਤੋਂ ਉਹ ਜਾਣਨਗੇ ਮੈਨੂੰ ਕਹਿੰਦੇ ਪਿੱਛੇ ਬਿਜਲੀ ਦੇ ਕਹਿੰਦੇ ਜਿਆਦਾ ਪਿੰਡਾਂ 'ਚ ਹੋਰ ਕਿੱਦਾਂ ਜਿਵੇਂ ਨਜ਼ਾਰੇ ਟਾਈਮ ਲਗਾਤਾ ਜੀਠ ਹੁੰਦੇ ਸੀਗੇ ਇਸ ਕਰਕੇ ਫਿਰ ਉਹਦੇ ਹਿਸਾਬ ਨਾਲ ਅਡਜਸਟਮੈਂਟ ਕੀਤੀ ਜਾ ਸਕਦੀ ਸੀ ਕਿ ਨਾ ਇਹ ਤਾਂ ਉਹਨੂੰ ਸਵਾਲ ਇੱਕ ਪਾਸੇ ਨਾ ਮੈਨੂੰ ਦੇ ਸਕਦਾ ਸਵਾਲ ਸਰ ਅੱਜ ਤੁਸੀਂ ਆਪਣੇ ਪਿੰਡ ਵੱਲੋਂ ਐਮਐਲਏ ਸਾਹੂ ਦੇ ਪਤੀ ਆਏ ਸੀ ਤੁਹਾਡੇ ਪਿੰਡ ਉਹਨਾਂ ਨੇ ਕੋਈ ਮੰਗ ਕੀਤੀ ਆਪਣੇ ਪਿੰਡ ਵਾਸਤੇ ਦੇਖੋ ਜੀ ਮੰਗ ਤਾਂ ਮੈਂ ਇਹੀ ਕੀਤੀ ਆ ਵੀ ਸੀਐਲ ਸਾਹੂ ਦਾ ਇੱਕ ਬਿਆਨ ਸੀ ਵੀ ਜਿਹੜੇ ਪਿੰਡ ਚ ਕੋਈ ਨਿਸ਼ਾਨੀ ਹੋਊਗਾ ਅਸੀਂ ਉਹਨੂੰ ਇੱਕ ਗ੍ਰਾਂਟ ਤੌਰ ਤੇ ਵੱਡਾ ਪੈਸੇ ਦਾ ਗ੍ਰਾਂਟ ਦੇਣਾ ਗ੍ਰਾਂਟ ਦਾ ਜਮਾ ਕਰ ਸੀ ਦੂਜੀ ਵਾਰ ਖੇਡ ਪਾਰਕ ਦੇਵਾਂਗੇ ਪਹਿਲ ਦਾਰਤ ਕਰਦੇ ਉਸੇ ਕੰਮ ਹੋਣਗੇ ਉਸ ਪਿੰਡ ਦੀ ਪੰਚਾਇਤ ਨੂੰ ਅਸੀਂ ਸੀਐਲ ਸਾਹਿਬ ਆਪ ਆ ਕੇ ਸਨਮਾਨ ਕਰਨਗੇ ਵੈਸੇ ਮੇਰੇ ਪਿੰਡ ਦਾ ਕੋ ਕਰਤਾ 8 ਮਹੀਨੇ ਜੇ 20 ਮਿੰਟਾਂ ਹੋ ਗਈਆਂ ਨੇ ਸਾਡੇ ਸਾਰੇ ਪੁਲਿਸ ਪਹੁੰਚ ਕਰਨ ਕਰਕੇ ਆ ਕੇ ਐਡਮਿੰਨੀ ਕਰਕੇ ਆ ਗਏ ਤਹਿਸੀਲਦਾਰ ਵੀ ਆ ਗਏ ਅੱਜ ਆਪਣੇ ਸਾਡੇ ਐਮਰ ਸਾਹਿਬ ਦੇ ਉਹਦੇ ਹਸਬੰਦ ਵੀ ਆਏ ਨੇ ਪਰ ਸਤ ਸੂਝਾ ਲੈਦਾ ਪਸੰਦੀ ਗੱਲ ਗਾਂ ਪਤ ਨਹੀਂ ਕਿਉਂ ਨਹੀਂ ਪਹੁੰਚਦੀ ਕਿ ਸਾਡਾ ਪਿੰਡ ਅਸੀਂ ਆਸੀ ਆਉਦੇ ਪਿੰਡ ਨੂੰ ਇੰਨਾ ਦਾ ਉਹਦੇ ਪਿੰਡਾਂ ਸਾਡਾ ਪਰਿਵਾਰ ਹੈ ਪਿੰਡ ਆਉਦਾ ਅਸੀਂ ਆਉਦੇ ਪਿੰਡ ਇੰਨਾ ਨਾਲ ਸੰਭ ਰੱਖਿਆ ਰਿਆ ਤੇ ਸਾਡੇ ਪਿੰਡ ਅਸੀਂ ਅੱਜ ਇਹ ਕਹਿੰਦੇ ਆ ਸਾਡੇ ਪਿੰਡ ਦੀ ਕੋਈ ਨਿਸ਼ਾਨੀ ਨਹੀਂ ਹੈ ਕਿਉਂਕਿ ਸਾਡਾ ਪਿੰਡ ਇੱਕ ਧੰਨ ਬਾਬਾ ਅਨੰਦ ਸਿੰਘ ਦੀ ਮਰਿਜੀ ਬਸਿਆ ਹੋਇਆ ਹੈ ਜੇ ਅਸੀਂ ਬਾਬਾ ਨਾਨਕੀ ਦੇ ਬੱਚੇ ਤੇ ਨਹੀਂ ਚੱਲ ਸਕਦੇ ਤੇ ਸਾਨੂੰ ਫਿਰ ਸਾਡੇ ਮੈਂ ਕਹਿੰਦਾ ਦੇਸੀ ਤਾਂ ਉਹ ਭਾਗਾਂ ਵਾਲੇ ਸਾਡੇ ਪਿੰਡ ਦੇ ਸਾਡੇ ਨਗਰ ਨਿਵਾਸੀ ਜਿਨ੍ਹਾਂ ਦੇ ਬੱਚਿਆਂ ਦੀ ਪੂਰੇ ਖੁਸ਼ਹਾਲ ਨੇ ਵਧੀਆ ਘਰਿਆਂ ਦੇ ਕੰਮਕਾਰ ਕਰਦੇ ਨੇ ਪੜ੍ਹਦੇ ਲਿਖਦੇ ਨੇ ਪੂਰੀਆਂ ਮੌਜਾਂ ਕਰਦੇ ਨੇ ਪਰ ਨਸ਼ੇ ਤੋਂ ਬਚਿਆ ਤਾਂ ਤੇ ਸਰਬਾਸਾ ਤੁਸੀਂ ਇਸ ਟਾਈਮ ਸਾਡੇ ਮਾਧਿਅਮ ਰਹੀ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਆਂ ਦੇਖੋ ਜੀ ਸਰਕਾਰ ਤੋਂ ਜੀ ਮੰਗ ਕਰਦੇ ਚਾਹੁੰਦੇ ਸਾਡੇ ਪਿੰਨ ਨੂੰ ਪਹਿਲ ਦਾ ਹੱਕ ਗ੍ਰਾਂਟਤੀ ਜਾਵੇ ਸਾਡੇ ਪਿੰਨ ਦਾ ਪਹਿਲ ਦਾ ਵਿਕਾਸ ਹੋਵੇ ਸਾਡੇ ਪਿੰਡ ਦੇ ਖੇਡ ਪਾਰਕਾ ਬੰਦ ਸਾਡੇ ਬੱਚਿਆਂ ਦੇ ਉਹ ਖੇਡ ਖੇਡ ਸਕਣ ਜਾਂ ਅੱਗੇ ਆਉਂਦੀਆਂ ਜਵਾਨੇ ਮਜਾ ਸਕਣ ਸਪਾਸਟ ਅੱਗੇ ਆਪਣੇ ਤੁਹਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸਮਾਗਮ ਹੈ ਬਾਬਾ ਅਨੰਤ ਸਿੰਘ ਜੀ ਦੀ ਵਰਸ਼ੀ ਆ ਰਹੀ ਹੈ ਉਸ ਟਾਈਮ ਤਕਰੀਬਨ ਆਲ ਇੰਡੀਆ ਦੇ ਹੀ ਲੀਡਰਸ ਜੀ ਸਾਹਿਬਾਨ ਨੇ ਤੇ ਨਤਮਸਤਕ ਹੁੰਦੇ ਆ ਕੇ सीएम साहब खुद भी, भी कह रहे हैं कि वो ना होने तो उनका पारिवारिक मेंबर आऊंगा। ਤੁਹਾਨੂੰ ਲੱਗਦਾ ਹੈ ਕਿ ਵੀ ਤੁਹਾਡੇ ਨੂੰ ਤੁਹਾਡੇ ਪਿੰਡ ਨੂੰ ਕੁਛ ਨਾ ਕੁਛ ਮਾਣ-ਦਾਨ ਕਰਕੇ ਜਾਣਗੇ। ਦੇਖੋ ਜੀ ਅਸੀਂ ਜੋ ਅੱਜ ਗੱਲਾਂ ਤੁਹਾਡੇ ਸਾਹਮਣੇ ਕਹਿ ਰਹੇ ਹਾਂ ਅਸੀਂ। ਸਾਨੂੰ ਨਹੀਂ ਤਾਂ ਪੂਰੀ ਆ। ਤੇ ਸਾਡੇ ਜਿਹੜੇ ਅੱਜ ਲੀਡਰ ਸਾਹਿਬ ਆਏ ਸੀਗੇ, ਲੀਡਰ ਸਾਹਿਬਾਂ ਦੇ ਪਹੁੰਚੇ ਰਾਡ ਪਿੰਡ ਵਿੱਚ। ਉਹ ਗੱਲ ਪਹੁੰਚਾਉਣਗੇ ਤੇ ਸਾਡੇ ਸਾਨੂੰ ਗ੍ਰਾਂਟ ਮਿਲ ਵੀ ਸਕਦੀ ਆ। ਸਾਨੂੰ ਪੂਰੀ ਉਮੀਦ ਆ। ਭਗਵੰਤ ਮਾਨ ਦਾ ਕੋਈ ਵੀ ਇੱਥੇ ਉਹਨੇ ਮਾਤਾ ਉਹਦੇ ਸਿੱਸਟ ਜਾਂਦੇ ਭੈਣ ਜੀ ਕੋਈ ਉਹਦੇ ਵਾਈਫ ਕੋਈ ਵੀ ਆਵੇ ਇੱਥੇ। ਅਮੰਦ ਬਹੁਤ ਨੀਲਾ ਤੇ ਸਾਡੇ ਪਿੰਡ ਨੂੰ ਵੱਡੀ ਗ੍ਰਾਂਟ ਦੇ ਕੇ ਜਾਣਗੇ ਬਰਸੇ ਤੋਂ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਜੀ ਸਰਕਾਰ ਬੇਇਜ਼ਤੀ ਕਰਸਦੇ ਸਾਨੂੰ ਦੇਖੋ ਜੀ ਸਾਡੇ ਪਿੰਡ ਨੂੰ ਪੈਨ ਕਰਤੇ ਚੱਕਿਆ ਜਾਂਦਾ ਤੇ ਪੂਰੇ ਪੰਜਾਬ ਸਾਡੇ ਇੱਕ ਇੱਕ ਪਿੰਡ ਦਾ ਪੰਜਾਬ ਦੇ ਵਿੱਚੋਂ ਬਸ ਪੰਜਾਬ ਦੀ ਗੱਲ ਕਰਦਾ ਮੈਂ ਜਦੋਂ ਹਲਕੇ ਦੀ ਗੱਲ ਕਰਦਾ ਮੈਨੂੰ ਜਦੋਂ ਹਲਕੇ ਦਾ ਪਤਾ ਸਾਡੇ ਵਿਅਸ ਪਿੰਡ ਜੀ ਮੇਰਾ ਇੱਕ ਪਿੰਡ ਆ ਜਿੱਥੇ ਕੋ ਨਿਸ਼ਾਨ ਗਿਆ ਜੀ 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 ਵੀ ਸਰਪੰਚ ਸਾਹਿਬ ਤੁਹਾਡੇ ਪਿੰਡ ਦੇ ਬਹੁਤ ਦਾਅਵੇ ਕਰਦੇ ਆ ਕਿ ਸਾਡਾ ਪਿੰਡ ਨਸ਼ਾ ਮੁਕਤ ਆ ਕੀ ਤੁਸੀਂ ਇਸ ਨੂੰ ਸੈਂਪੀ ਦੇਦੇ ਹੋ ਕਿ ਤੁਹਾਡੇ ਪਿੰਡ ਵਿੱਚ ਬਿਲਕੁਲ ਨਹੀਂ ਨਸ਼ਾ ਹੈਗਾ ਹਾਂਜੀ ਸਪੈਂਸ ਸਾਹਿਬ ਜੋ ਕਹਿ ਰਹੇ ਆ ਬਿਲਕੁਲ ਸਹੀ ਕਹਿ ਰਹੇ ਆ ਸਾਡਾ ਪਿੰਡ ਨਫਾ ਨੁਕਤਾ ਪਿੰਡ ਵਿੱਚ ਕੋਈ ਵੀ ਨਾ ਕੋਨਾ ਪਠਾਨਾ ਕੋਈ ਨਾ ਕੋਈ ਹੋਰ ਕੋਈ ਬਿਲਕੁਲ ਨਸ਼ਾ ਮੁਕਤ ਬਹੁਗਰੀਆ ਪਿੰਡ ਆ ਇਹ ਹਾਂਜੀ ਸਾਡੇ ਪਿੰਡ ਪਹਿਲੇ ਧਾਰ ਤੇ ਸਾਡੇ 84 ਪਿੰਡਾਂ ਚ ਸਾਡੇ ਪਿੰਡ ਤੇ ਕੋਈ ਨਸ਼ਾ ਆਜ ਤੱਕ ਕਿਸੇ ਬੱਚੇ ਨੇ ਦੇਖਿਆ ਹੀ ਨਹੀਂ ਕਿਹੋ ਜਿਹਾ ਨਸ਼ਾ ਹੁੰਦਾ ਜਿਹੜੇ ਸਰਪੰਚ ਸਾਹਿਬ ਕਹਿ ਰਹੇ ਆ ਉਹ ਪਹਿਲੇ ਇੱਕ ਨੰਬਰ ਤੇ ਸਹੀ ਗੱਲਾਂ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਗੁਰੂ ਜੀ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਮੈਂ ਰੋ ਪੰਚਾਇਤ ਹਾਂਜੀ ਮੈਂ ਬਤਿੰਛਤ ਆਈ ਤੁਹਾਡੇ ਪਿੰਡ ਦੇ ਵਿੱਚ ਸ਼ੁੱਧ ਨਸ਼ਿਆਂ ਵਿਰੋਧ ਟੀਮ ਆਈ ਸੀਗੀ ਜੀ ਜਿਹੜੀ ਮੀਟਿੰਗ ਹੋਈ ਆ ਤੁਹਾਡੇ ਪਿੰਡ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਮਾਮਲੇ ਵਿੱਚ ਦੇਖੋ ਜੀ ਸਾਡਾ ਪਿੰਡ ਤਾਂ ਪਹਿਲਾਂ ਨਸ਼ਾ ਮੁਕਤ ਹੈ ਬਾਬਾ ਨਾਨਕ ਸਿੰਘ ਜੀ ਸਾਡੇ ਤੇ ਕਿਰਪਾ ਸਾਡੇ

ਦਰਸ਼ਕ ਨਹੀਂ ਕਿਤੇ ਵੀ ਹੁੰਦਾ ਚਿੱਟਾ ਕਿੱਦਾਂ ਦਾ ਉਹਦਾ ਚਿੱਟਾ ਹੁੰਦਾ ਉਹਦਾ ਰੰਗ ਕਾਲਾ ਹੁੰਦਾ ਜਾਂ ਕਈ ਉਹਦਾ ਰੰਗ ਬਰਤਨ ਦੇ ਤੱਕ ਦੂਰ ਦੀ ਗੱਲ ਹੈ ਦੂਜੀ ਗੱਲ ਇਹ ਹੈ ਵੀ ਜਿਹੜਾ ਇਹ ਸੋਚ ਚੁੱਕ ਸਮਾਗਮ ਹੋਇਆ ਚਲੋ ਠੀਕ ਹੈ ਉਹ ਵੀਰ ਜੀ ਨਹੀਂ ਆਏ ਸੀ ਉਹਨਾਂ ਨੇ ਕਿਹਾ ਵੀ ਸੋ ਖਾਣੀ ਹੈ ਸੋ ਖਾ ਲਿਆ ਸੀ ਤਾਂ ਪਹਿਲੇ ਨੂੰ ਸੋ ਖਾਦੀ ਹੋਈ ਸਾਡੇ ਤਾਂ ਬਾਬਾ ਜੀ ਦੀ ਕਿਰਪਾ ਸਾਡੇ ਤੇ ਨਹੀਂ ਹੈ ਵੀ ਸਾਡੇ ਕੋਲ ਮਤਲੀ ਨਹੀਂ ਹੈ ਇਹ ਨਸੀਬਾ ਦੇ ਤੋ ਬਾਕੀ ਇਹਨਾਂ ਦੀ ਕਿਰਪਾ ਸਾਡੇ ਛੋਟੇ ਮੇਤ ਤੋਂ ਛੋਟੇ ਆ ਪਦਵੀ ਚ ਵੱਡੇ ਆ ਮੇਤੋਂ ਕੋਈ ਇਹ ਜੀ ਗੱਲ ਨਹੀਂ ਪਰਿਵਾਰ ਦੀ ਤਰ੍ਹਾਂ ਹੀ ਰਹਿੰਦੇ ਆ ਕੋਈ ਸਾਡੇ ਚ ਇਹ ਜੀ ਗੱਲ ਨਹੀਂ ਹੈਗੀ ਸਾਡੇ ਤਕਰੀਬਨ 6-700 ਵੋਟਰ ਪੈਡ ਦੀ ਕਦੇ ਵੀ ਅਸੀਂ ਇੱਕ ਦੂਜੇ ਨਾਲ ਕਦੇ ਉੱਚੀ ਗੱਲ ਨਹੀਂ ਕੀਤੀ ਪਰਿਵਾਰ ਦੀ ਤਰ੍ਹਾਂ ਰਹਿੰਦੇ ਆ ਇੱਥੇ ਬੈਠੇ ਆ ਜਾਂ ਕਰੇ ਦੂਜੇ ਘਰੇ ਬਹਿ ਜਾਵੋ ਵੀ ਸਾਨੂੰ ਕੋਈ ਫਰਕ ਨਹੀਂ ਆਗਾ ਇੱਥੇ ਰੋਟੀ ਖਾ ਲਈ ਦੂਜੇ ਘਰੇ ਜਾ ਕੇ ਖਾ ਲਈ ਸਾਨੂੰ ਕੋਈ ਫਰਕ ਨਹੀਂ ਪੈਂਦਾ ਕੀ ਲੱਗ ਰਿਹਾ ਤੁਹਾਨੂੰ ਵੀ ਸਰਕਾਰ ਤੁਹਾਨੂੰ ਜਿਹੜੇ ਗਰਾਉਂਡ ਦਾ ਅਲਾਉਂਸ ਕਰ ਰਹੀ ਆ ਉਹਦੇ ਵਿੱਚ ਤੁਹਾਡਾ ਨਾਮ ਵੀ ਆਏਗਾ ਦੇਖੋ ਜੀ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਆਪਣੇ ਓਲਿਸਟਾ ਅਸੀਂ ਪੂਰਾ ਸਹਿਯੋਗ ਸਰਪੰਚਾਇਤ ਪਿੰਲੋ ਸਰਕਾਰ ਨੂੰ ਦੇ ਰਹੇ ਆ ਪਹਿਲਾਂ ਵੀ ਅਸੀਂ ਦੇ ਰਹੇ ਆ ਨਸ਼ਿਆਂ ਨੂੰ ਤਾਂ ਸਾਡੋ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਅਜੀ ਗੱਲ ਨਹੀਂ ਬਾਕੀ ਉਹ ਸਰਕਾਰ ਤੇ ਆ ਉਹ ਤੁਹਾਨੂੰ ਕੀ ਦਿੰਦੇ ਆ ਤੁਸੀਂ ਕੋਈ ਐਮਐਲਏ ਸਾਹਿਬ ਨੂੰ ਗੁਜਾਸ਼ ਕਰਨੀ ਜਾਊਂਗੇ ਬਸ ਇਹੀ ਅਜੀ ਸਾਨੂੰ ਕੋਈ ਪਹਿਲ ਦੇ ਦਰਦ ਸਾਨੂੰ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੋਈ ਆ ਪਹਿਲ ਦੇ ਦਰਦ ਸਾਨੂੰ ਗਰਾਉਂਡ ਉਪਹੀਆ ਪਰੋਂ ਸਾਡੇ ਬੱਚਿਆਂ ਦੇਖ ਕੇ ਲਾਗਲੇ ਪਿੰਡਾਂ ਦੇ ਬੱਚੇ ਵੀ ਇੱਧਰ ਨੂੰ ਝੁਕਾ ਕਰਨਗੇ ਖੇਡਾਂ ਨੂੰ ਕਣ ਤੁਸੀਂ ਇੱਕ ਆਸ਼ਾ ਵਰਕਰ ਹੋ ਹਾਂਜੀ ਤੇ ਤੁਹਾਡੀਆਂ ਵੀ ਕੋਈ ਸਰਕਾਰ ਨੇ ਨਾ ਮੰਗਾ ਮੰਨਣ ਦੀ ਕੋਸ਼ਿਸ਼ ਕੀਤੀ ਸੀ ਕਿ ਜਦੋਂ ਸਰਕਾਰ ਨਹੀਂ ਆਈ ਸੀ ਹਾਂਜੀ ਤੇ ਅੱਜ ਦੇ ਸੁਖਿੰਦਰ ਜੀ ਹੈ ਤੁਸੀਂ ਉਦੋਂ ਕੁਝ ਕਹਿਣਾ ਚਾਹੁੰਦੇ ਸੀ ਕੀ ਕਹਿਣਾ ਚਾਹੁੰਦੇ ਸੀ ਅਸੀਂ ਇਹ ਕਹਣਾ ਸੀ ਜੀ ਜਦੋਂ ਅਸੀਂ ਐਮ ਸਾਡੀ ਸਰਕਾਰ ਨਹੀਂ ਸੀ ਆਈ ਉਹਨਾਂ ਨੇ ਮੈਂ ਇੱਕ ਵੀਡੀਓ ਵਾਇਰਲ ਸੁਣੀ ਸੀ ਉਹ ਕਹਿੰਦੇ ਸੀ ਵੀ ਅਸੀਂ ਸਾਡੀ ਸਰਕਾਰ ਇਹ ਇਹ ਪੈਣਾ ਦਾ ਦੁੱਖ ਜਿਹੜਾ ਅਸੀਂ ਜਰੂਰ ਸੁਣਾਗੇ ਕਿ ਵਿਧਾਨ ਸਭਾ ਵਿੱਚ ਇਹਨਾਂ ਦੀ ਗੱਲ ਹੁੰਦੀ ਆ ਪਰ ਸਾਨੂੰ ਪ੍ਰੋਪਰ ਪਤਾ ਨਹੀਂ ਰਹੇਗਾ ਵੀ ਕੀ ਕੀ ਕੰਮ ਇਹਨਾਂ ਦੇ ਪਰ ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹਣੀ ਆ ਕਿ ਤੁਹਾਨੂੰ 3 ਸਾਲਾਂ ਤੱਕ ਹਜੇ ਤੱਕ ਇਹਨਾਂ ਦੇ ਕੰਮਾਂ ਬਾਰੇ ਕੋਈ ਜਾਣਕਾਰੀ ਨਹੀਂ ਆਈ ਬڑے ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ ਇਹਨਾਂ ਦਾ ਦੁੱਖ ਸੁਣਾ ਗਏ ਅਸੀਂ ਇਹਨਾਂ ਦੀ ਤਨਖਾਹ ਲਾਵਾਂਗੇ ਗ੍ਰੀਨ ਪੈਨ ਅਸੀਂ ਗ੍ਰੀਨ ਪੈਨਾਂ ਦੀ ਨਹੀਂ ਸਾਡੇ ਤਾਂ ਬੱਚਿਆਂ ਦਾ ਪਹਿਖ ਵੀਲ ਜ 2500 ਰੁਪਏ ਜਿਹੜਾ ਸਰਕਾਰ ਸਾਨੂੰ ਲਾਇਆ ਉਹ ਵੀ ਸਾਨੂੰ 4-4 ਮਹੀਨੇ ਪੇ ਨਹੀਂ ਮਿਲਦੀ ਹੈਗੀ ਮੈਂ ਸੀਐਮ ਸਾਹਮਣੇ ਪੁੱਛਣੀ ਆ ਵੀ ਜਦੋਂ ਕਿਸੇ ਦੀ ਟੀ ਪੈਣਾ ਰਾਤ ਨੂੰ 24 ਘੰਟੇ ਸਾਡੀ ਪਹਿਲੀ ਗੱਲ ਤਾਂ ਔਨ ਡਿਊਟੀ ਆ ਸਾਨੂੰ ਨਹੀਂ ਪਤਾ ਰਾਤ ਨੂੰ ਕਿਹੜੇ ਟਾਈਮ ਅਸੀਂ ਹਸਪਤਾਲ 'ਤੇ ਪਹੁੰਚਦੇ ਨੇ ਅਸੀਂ ਇੱਕ ਮਰੀਜ਼ ਬਚਾਉਣ ਦੀ ਖਾਤਰ ਆਪਣੀ ਜਾਨ ਨੂੰ ਪਹਿਲੇ ਹੀ ਜੋਖਮ 'ਚ ਪਾ ਲੈਣੀ ਆ। ਕਿਉਂਕਿ ਸਾਨੂੰ ਪਤਾ ਨਹੀਂ ਕਿ ਰਸਤੇ ਸਾਡੇ ਨਾਲ ਕਿੰਦਰ ਘਟਣਾ ਨੇ ਆ। ਘਰਦਿਆਂ ਨੂੰ ਤਾਂ ਅਸੀਂ ਇਹ ਬੋਲਦੇ ਆਂ ਕਿ ਅਸੀਂ ਨਜ਼ਦੀਕ ਹਸਪਤਾਲ ਚੱਲੇ ਆਂ ਪਰ ਉੱਥੇ ਜੇ ਮਰੀਜ਼ ਰੈਪਰ ਹੋ ਜਾਂਦਾ ਤੇ ਸਾਨੂੰ ਦੂਸਰੇ ਹਸਪਤਾਲ 'ਤੇ ਜਾਣਾ ਪੈਂਦਾ। ਪਰ ਸਾਡੇ ਘਰਦਿਆਂ ਨੂੰ ਉਸ ਟਾਈਮ ਕੋਈ ਪਤਾ ਨਹੀਂ ਉਹ ਰਾਤ ਦਾ ਬਿਖਾਂਦਾ ਅਸੀਂ ਆਪ ਪਰੇਸ਼ਾਨ ਅਸੀਂ ਘਰਦਿਆਂ ਨੂੰ ਪਰੇਸ਼ਾਨ ਨਹੀਂ ਇਨਾ ਕਰਨਾ ਚਾਹੁੰਦੇ ਆ ਪਰ ਬਿਨੇ ਦੱਸੀ ਦਾ ਕਿ ਅਸੀਂ ਫਲਾਣੇ ਹਸਪਤਾਲ ਚਾ ਕੋਈ ਸਰਕਾਰੀ ਦੇਵੇ ਤੇ ਜਿਵੇਂ ਦੁਲਾ ਲੁਧਾਨਾ ਜਿਵੇਂ ਤੁਹਾਨੂੰ ਤੁਸੀਂ ਮਰੀਜ਼ ਲੈ ਕੇ ਜਾਨੇ ਤੁਹਾਨੂੰ ਉਹਦਾ ਕੋਈ ਇਨਸੈਂਟਿਵ ਵੀ ਮਿਲਦਾ ਹੋਵੇਗਾ ਮਿਲਦਾ ਕੋ ਖਾਸਤਾ ਨਹੀਂ ਹੈ ਜੇ ਹੁਣ ਮੰਨ ਲਓ ਵੀ ਇਲਾਕੇ ਦੇ ਵਿੱਚ ਗਰਭਪਤੀਆਂ ਜੇ ਕੋਈ ਵੀ ਅਮੀਰ ਲੋਕ ਆ ਅੱਜ ਵੀ ਹਸਪਤਾਲ ਜਾਂਦੇ ਤੋਂ ਪ੍ਰੇਟੂ ਕਰਦੇ ਹਨ ਉਹ ਪ੍ਰਾਈਵੇਟ ਜਾ ਰਿਹਾ ਪਰ ਸਾਡੇ ਤੋਂ ਪ੍ਰੋਪਰਲ ਦੀ ਰਿਪੋਰਟ ਲਈ ਜਾਂਦੀ ਆ ਡਿਲੀਵਰੀ ਬੱਚਾ ਆ ਜਾ ਬੱਚੇ ਨੂੰ ਜਪੀਟੀ ਲਵਾਉਣ ਤੱਕ ਸਾਡੀ ਜ਼ਿੰਮੇਵਾਰੀ ਆ ਤੱਲੀ ਇਹ ਨਹੀਂ ਵੀ ਅਸੀਂ ਗਰਭਵਤੀ ਦੀ ਜਾਂਦੇ ਸਨ ਸਾਡੇ ਨਾਲ ਹੋਰ ਵੀ ਬੜੀਆਂ ਬਿਮਾਰੀਆਂ ਹੋੜੀਆਂ ਹਾਂ ਹਾਂ ਜਿਵੇਂ ਟੀਵੀ ਰੋਗ ਹੈ ਜੇ ਟੀਵੀ ਦੇ ਸਿ 6 ਮਹੀਨੇ ਦਵਾਈ ਮਰੀਜ਼ ਨੂੰ ਘੁਆਣੇ ਆ ਤੇ ਉਸ ਮਰੀਜ਼ ਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਦਾਗਾ ਇਲਾਜ ਕਰਾਈ ਦਾ ਵੀ ਕੋਈ ਪੈਸਾ ਨਹੀਂ ਤੇ ਉਹਨਾਂ ਕੀ ਨੂੰ ਕਹਿੰਦੇ ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੇ ਆਂ ਕਿ ਜਿਵੇਂ ਹੁਣ ਮੰਨ ਲਓ ਵੀ ਅੱਜ ਇਹਨੇ ਤੇਰੇ ਲਈ ਕੀ ਕਹਿਣਾ ਚਾਹਲੇ ਦੋ ਵੀ ਆ ਸਰਕਾਰ ਨੂੰ ਸਾਡੀ ਮੇਰੀ ਇਹੋ ਹੀ ਮੰਗ ਦਾ ਵੀ ਸਾਡੀ ਪੱਕੀ ਪੇਮੈਂਟ ਲਗਾਈ ਜਾਵੇ ਤੇ ਸਾਨੂੰ ਰੈਗੂਲਰ ਕੀਤਾ ਜਾਵੇ ਕਿ ਅਸੀਂ ਵੀ ਆਮ ਵਰਕਰਾਂ ਪਰ ਆਪਣੀ ਜ਼ਿੰਦਗੀ ਜਿਏ ਸਾਨੂੰ ਠੀਕ ਆਸ਼ਾ ਵਰਕਰ ਅਧਿਕਾਰ ਦਿੱਤਾ ਪਰ ਸਾਡੇ ਜਿਹੜਾ ਸੋਸ਼ਲ ਹੋ ਰਿਹਾ ਉਹ ਵੱਧਦਾ ਹਰ ਇੱਕ ਜਗ੍ਹਾ ਤੇ ਸਾਨੂੰ ਟਾਰਗੇਟ ਕੀ ਦੂਜੀ ਗੱਲ ਹਸਤਾ ਤੇ ਨਾਈਟ ਆਸ਼ਾ ਜਾਂਦੀ ਹੈ ਛੋਟੇ ਜਿਹਾ ਸਟੂਲ ਤੇ ਉਹ ਬੈਠੀ ਰਹਿੰਦੀ ਹੈ ਸਾਰੀ ਰਾਤ ਸਾਨੂੰ ਸਾਨੂੰ ਹੁਣ ਕੀਤਾ ਜਾਵੇ ਕਿਉਂਕਿ ਆਸ਼ਾ ਨੇ ਦਿਨੇ ਫਿਰ ਕਾਰ ਦੇ ਕੰਮ ਵੀ ਕਰਨੇ ਆ ਉਹਨੇ ਮਰੀਜ਼ਾਂ ਨੂੰ ਲੈ ਕੇ ਫਿਰ ਵੀ ਆਉਣਾ ਪਰ ਸਾਡੇ ਨੇੜੇ ਬਾਤੂ ਤੱਕੇ ਬੰਦ ਕੀਤੀ ਜਾਣ ਸਾਡੀ ਪੱਕੀ ਪੇਮੈਂਟ ਮੈਂ ਸਰਕਾਰ ਤੇ ਇਹ ਮੰਗ ਕਰਦੀ ਆ ਸੀਐਮ ਸਾਹਿਬ ਯਾਦ ਕਰੋ ਪੈਣਾ ਦੇ ਬਾਵਿਆਂ ਨੂੰ ਅਤੇ ਸਾਡੀ ਪੱਕੀ ਪੇਮੈਂਟ ਲਗਾਈ ਜਾਵੇ